ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਵਸਾਇਆ ਨਗਰ ਡੇਰਾ ਬਾਬਾ ਨਾਨਕ 'ਚ ਹਰ ਸਾਲ ਦੀ ਤਰ੍ਹਾਂ 4 ਮਾਰਚ ਨੂੰ ਚੋਲਾ ਸਾਹਿਬ ਦਾ ਮੇਲਾ ਜਿਹੜਾ ਆਰੰਭ ਹੁੰਦਾ। ਹੁਸ਼ਿਆਰਪੁਰ ਦੇ ਖਡਿਆਲਾ ਸੈਣੀਆਂ ਤੋਂ ਜਿਹੜਾ ਪੈਦਲ ਸੰਘ ਚੱਲ ਕੇ ਆਉਂਦਾ ਡੇਰਾ ਬਾਬਾ ਨਾਨਕ 'ਚ। ਮੈਂ ਆਪਣੇ ਵੱਲੋਂ ਦੇਸ਼ ਵਿਦੇਸ਼ ਵਾਸਤੇ ਗੁਰੂ ਨਾਨਕ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਤਾਂ ਜਿਹੜੇ ਨੌਜਵਾਨ ਵੀਰ ਆਉਂਦੇ ਨੇ ਮੋਟਰਸਾਈਕਲਾਂ ਤੇ ਜਾਂ ਗੱਡੀਆਂ ਤੇ, ਟਰੈਕਟਰਾਂ ਤੇ ਉੱਚੀ ਸਪੀਕਰ ਲਾ ਕੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਨਿਮਰਤਾ ਸਾਹਿਬ ਗੁਰੂ ਘਰ ਦੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਨਿਮਾਣੇ ਹੋ ਕੇ ਆਉਣਾ ਤੇ ਨਿਮਾਣੇ ਦੀਆਂ ਝੋਲੀਆਂ ਗੁਰੂ ਨਾਨਕ ਸਾਹਿਬ ਭਰਦੇ ਨੇ, ਤੇ ਹੁੱਲੜਬਾਜੀ ਨੂੰ ਕਦੀ ਵੀ ਗੁਰੂ ਘਰ 'ਚ ਕਿਤੇ ਪ੍ਰਵਾਨਗੀ ਨਹੀਂ ਮਿਲਦੀ। ਇਸ ਕਰਕੇ ਮੈਂ ਦੁਬਾਰਾ ਸਾਰਿਆਂ ਨੂੰ ਆਪਣੇ ਵੱਲੋਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਮੈਂ ਆਮ ਆਦਮੀ ਪਾਰਟੀ ਵੱਲੋਂ ਜਿਹੜਾ 4 ਤਰੀਕ ਨੂੰ ਸੰਘ ਜਿਹੜਾ ਡੇਰਾ ਬਾਬਾ ਨਾਨਕ 'ਚ ਆ ਰਿਹਾ, ਮੈਂ ਉਹਨਾਂ ਦਾ ਧੰਨਵਾਦ welcome ਵੀ ਕਰਦਾ, ਤਾਂ ਉਹਨਾਂ ਨੂੰ ਸਨਮਾਨਿਤ ਜਿਹੜਾ ਵਾ ਬਾਬਾ ਜੀ ਨੂੰ ਉਹ ਵੀ ਕਰਨ ਜਾ ਰਿਹਾ।